ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਿਹਾ ਨਹੀਂ ਹੋਗਾ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਚਾਵਾਂ ਮੇਰੇ ਵਿਚਾਰ ਆਉਂਦੇ ਸੀਗੇ ਮੇਰੇ ਵਿਚਾਰਾਂ ਨਾਲ ਤੁਸੀਂ ਨਹੀਂ ਸਹਿਮਤ ਹੋਏ ਤੁਸੀਂ ਨਾ ਸਹਿਮਤ ਹੋਏ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ ਦੋ ਵਾਰ ਨਹੀਂ 10 ਵਾਰ ਮਾਫੀ ਮੰਗਦਾ ਹਾਂ ਵੀ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ ਸਸੀ ਕਾਲ ਜੀ ਵੈਕੂ ਜੀ ਦਾ ਖਾਲਸਾ ਵੈਕੂ ਜੀ ਦੀ ਫਤਿਹ ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਿਹਾ ਨਹੀਂ ਹੋਗਾ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨਾਲ ਠੇਸ ਪਚਾਵਾਂ ਹਣਾ ਮੇਰੇ ਵਿਚਾਰ ਆਉਂਦੇ ਸੀਗੇ ਮੇਰੇ ਵਿਚਾਰਾਂ ਨਾਲ ਤੁਸੀਂ ਨਹੀਂ ਸਹਿਮਤ ਹੋਏ ਤੁਸੀਂ ਨਾ ਸਹਿਮਤ ਹੋਇਓ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ ਦੋ ਵਾਰ ਨਹੀਂ 10 ਵਾਰ ਮਾਫੀ ਮੰਗਦਾ ਹਣਾ ਵੀ ਮਾਫੀ ਮੰਗੜਨਾ ਕੋਈ ਛੋਟਾ ਨਹੀਂ ਹੁੰਦਾ ਨਾਲੇ ਜਿਹੜੇ ਬੰਦੇ ਨੂੰ ਮੰਦਣਾ ਆ ਜੇ ਮੈਂ ਵੀ ਗਲਤਾਂ ਹਣਾ ਹੋ ਸਕਦਾ ਮੈਂ ਆਪਦੇ ਵਿਚਾਰਾਂ ਨਾਲੋਂ ਕਈ ਵਾਰ ਬੰਦ ਨੂੰ ਲੱਗਦਾ ਮੈਂ ਸਹੀ ਆ ਹਣਾ ਪਰ ਤੁਹਾਨੂੰ ਲੱਗਿਆ ਵੀ ਨਹੀਂ ਤੂੰ ਸਹੀ ਦੀ ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਤਾਂ ਮੈਂ ਮਾਫੀ ਚਾਹੁੰਦਾ ਮੈਂ ਸੋਈ ਸਕੋਂ ਤੋਂ ਮਾਫੀ ਚਾਹੁੰਦਾ ਮੈਂ ਹਮੇਸ਼ਾ ਹੀ ਤੜਕੇ ਤੋਂ ਲੇਕੇ ਸਾਹਮਣੇ ਤੱਕ ਤਾਂ ਮੈਂ ਸਿੱਖਣਾ ਰਹਿਣਾ ਹਣਾ ਤੇ ਬਹੁਤ ਸਾਰੇ ਮੈਂ ਗਾਣੇ ਵੀ ਲਿਖੇ ਹਨ ਨਾ ਮੈਂ ਉਹ ਗਾਣਿਆਂ ਦਾ ਕੀ ਜਲਦ ਤੁਹਾਨੂੰ ਸਾਂਝ ਕਰਾਂ ਸਭ ਨੂੰ ਪਤਾ ਹੈ ਵੀ ਮੇਰਾ ਕੈਰਡ ਦਾ ਮਤਲਬ ਕਦੇ ਵੀ ਨਹੀਂ ਹੋ ਮੈਂ ਤਾਂ ਵੀ ਸਿੱਖ ਕੌਮ ਤੇ ਸੀ ਕਿਦਾਂ ਮਿਲ ਸਕ ਕਰਾਂਗੇ ਇਹ ਲਈ ਤਾਂ ਸੀ ਇੱਕ ਵਾਰ ਕੀ ਹਜ਼ਾਰ ਵਾਰ ਬਿਨਾਂ ਗਲਤੀ ਤੋਂ ਮਾਫੀ ਮੰਗਾਂਗੇ ਕਿਉਂਕਿ ਡੀ ਡੀ ਦੇਣਾ ਸਾਡੇ ਸਾਡੇ ਸਿੱਖ ਕੌਮ ਦੀ ਸੰਨ ਫਿਰ ਵੀ ਜਿਹਨੇ ਲੱਗਦਾ ਵੀ ਮੇਰੇ ਭਰਾ ਨੇ ਹਨ ਮੈਨੂੰ ਚਾਉਣ ਵਾਲੇ ਉਹਨਾਂ ਲੱਗਿਆ ਹੋਣਾ ਵੀ ਯਾਰ ਇੱਥੇ ਮੈਂ ਸਹੀ ਨਹੀਂ ਪਰ ਮੇਰਾ ਚਮਤਕਾਰ ਨੂੰ ਲੈ ਕੇ ਇਹ ਮਤਲਬ ਸੀਗਾ ਵੀ ਜਿਹੜੇ ਅੱਜ ਕੱਲ੍ਹ ਪਖੰਡ ਕਰਤੇ ਵੀ ਬਹੁਤ ਚਮਤਕਾਰ ਦੋ ਜਿਵੇਂ ਸਾਡੇ ਕਹਣ ਤੋਂ ਬਾਅਦ ਵੀ ਜਲੂੜਾ ਫਲਾਨ ਆ ਗਿਆ ਮੈਂ ਕਹਿੰਵੀ ਸਾਡੇ ਤਸਵੀਰ ਸਪੇਟਾ ਤਾਂ ਖੁਦ ਆਪੇ ਆਪ ਜੀ ਚਮਤਕਾਰ ਸੀਗੇ ਹਨ ਉਹ ਜੇ ਚਮਤਕਾਰ ਮਤਲਬ ਉਹ ਗਿਆਨੀ ਸੀਗੇ ਇੱਕ ਵੱਡੇ ਲਖਾਰੀ ਸੀ ਜਾ ਫਨਾਵਾ ਲਿਖਣ ਵਾਲੇ ਹਨ ਤੇ ਉਹ ਕਿੰਨੇ ਗਿਆਨੀ ਸੀਗੇ ਉਹ ਕਹਿੰਦੇ ਵੀ ਗਿਆਨ ਹੈ ਹਾਂ ਸੱਚ ਦੀ ਮੂਰੇ ਝੋਗਣਾ ਨਹੀਂ ਹੈਗਾ ਵੀ ਸੱਚਿਆਂ ਚਾਹੇ ਜੋ ਮਰਜੀ ਹੋ ਜਵੇ ਵੀ ਚਮਤਕਾਰ ਤੋਂ ਵੱਡੀ ਗੱਲਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ ਹਨਾ ਮੈਂ ਇਹ ਉਸ ਚਮਤਕਾਰ ਦਾ ਕੰਪੈਰੀਸ਼ਨ ਆ ਪਖੰਡਾ ਵਾਲੇ ਬਾਬਿਆਂ ਦਾ ਕੀਤਾ ਸੀ ਹਮੇਸ਼ਾ ਹੀ ਚੜ੍ਹਦੀ ਕਲਾ ਜੈ ਸੇ ਕੰਮ ਤੇ ਚੜ੍ਹਦੀ ਕਲਾ ਚ ਰਹੂ ਮੈਂ ਕੌਣ ਹੁੰਦਾ ਹਨਾ ਵੀ ਉਂਗਲ ਠਾਉਣ ਵਾਲਾ ਮੈਂ ਫੇਰ ਕਹਿੰਦਾ ਵੀ ਇੱਕ ਵਾਰ ਨਹੀਂ ਮੈਂ ਹਜ਼ਾਰ ਵਾਰ ਮਾਫੀ ਮੰਗੂਗਾ ਜੇ ਮੇਥੋਂ ਹਨਾ ਕੋਈ ਅਣਜਾਣੇ ਚ ਕੋਈ ਗਲਤੀ ਹੋਈ ਹੋਵੇ ਤੁਸੀਂ ਮਾਫ ਕਰਨਾ